ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਉਦੋਂ ਉਥਲ-ਪੁਥਲ ਮਚ ਗਈ ਜਦੋਂ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਇੱਕ ਇੰਟਰਵਿਊ ਦੇ ਦੌਰਾਨ ਇੱਕ ਵੱਡਾ ਖੁਲਾਸਾ ਕਰ ਦਿੱਤਾ ਤੇ ਇਸ ਖੁਲਾਸੇ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੇ ਵਿੱਚ ਸਨਾਟਾ ਪਸਰ ਗਿਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ ਤੇ ਉਹ ਖੁਲਾਸਾ ਕੀ ਆ ਉਹ ਵੀ ਸੁਣਾਉਂਦੇ ਆ। ਤੇ ਨਾਲ ਹੀ ਇਸ ਤੋਂ ਇਲਾਵਾ ਕਾਂਗਰਸ ਦੇ ਨੁਮਾਇੰਦਿਆਂ ਦੇ ਉੱਤੇ ਵੱਡੇ ਸਵਾਲ ਚੁੱਕੇ ਨੇ ਕਿ ਆਖਰ ਹੁਣ ਚੁੱਪ ਕਿਉਂ ਆ। ਪੂਰੀ ਗੱਲਬਾਤ ਸੁਣਾਉਂਦੇ ਆ ਆਮ ਆਦਮੀ ਪਾਰਟੀ ਦੇ ਬੁਲਾਰੇ ਦੇ ਵੱਲੋਂ।
ਇੱਕ ਵਾਰੀ ਫੇਰ ਤੁਹਾਡਾ ਸਭ ਦਾ, ਜਿਹੜੇ ਵੀ ਅਦਾਰੇ ਤੋਂ ਤੁਸੀਂ ਆਏ ਹੋ, ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ, ਸਵਾਗਤ ਹੈ ਤੁਹਾਡਾ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਕੁਝ ਸਵਾਲ ਨੇ ਕਾਂਗਰਸ ਨੂੰ ਤੇ ਰਵਾਇਤੀ ਪਾਰਟੀਆਂ ਨੂੰ ਖਾਸ ਤੌਰ ਤੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਸੀਨੀਅਰ ਲੀਡਰ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਨੇ ਇੱਕ ਜਿਹੜੀ ਇੰਟਰਵਿਊ ਦਿੱਤੀ ਹੈ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ, ਉਹ ਕਾਫੀ ਵਾਇਰਲ ਵੀ ਹੋਈ ਆ। ਬਾਕੀ ਗੱਲਾਂ ਤਾਂ ਬਾਅਦ ਵਾਲੀਆਂ ਨੇ, ਪਰ ਜਿਹੜੀ ਅਹਿਮ ਉਹਨਾਂ ਨੇ ਇੱਕ ਗੱਲ ਉਹਦੇ ਵਿੱਚ ਕੀਤੀ ਆ, ਉਹਦਾ ਜਵਾਬ ਚੌਵੀ ਘੰਟੇ ਤੋਂ ਵੀ ਵੱਧ ਸਮੇਂ ਤੋਂ ਬੀਤ ਜਾਣ ਤੋਂ ਬਾਅਦ ਅਜੇ ਤੱਕ ਨਾ ਤਾਂ ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਨੇ ਦਿੱਤਾ ਤੇ ਨਾ ਹੀ ਕਾਂਗਰਸ ਦੇ ਕਿਸੇ ਸੀਨੀਅਰ ਨੇਤਾ ਨੇ ਅਜੇ ਤੱਕ ਜਵਾਬ ਦਿੱਤਾ। ਜਵਾਬ ਤਾਂ ਸੀਨੀਅਰ ਨੇਤਾਵਾਂ ਨੇ ਨਵਜੋਤ ਕੌਰ ਸਿੱਧੂ ਹੋਰਾਂ ਵਾਲੇ ਸਵਾਲ ਦਾ ਵੀ ਨਹੀਂ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਪੰਜ ਸੌ ਕਰੋੜ ਰੁਪਏ ਵਾਲੀ ਗੱਲ ਆਖੀ ਸੀ ਕਿ ਸਾਡੇ ਕੋਲੇ ਟੈਚੀ ਹੈ ਨਹੀਂਗਾ, ਤਾਂ ਕਰਕੇ ਅਸੀਂ ਸੀਐਮ ਨਹੀਂ ਬਣ ਸਕੇ। ਹੁਣ ਜਿਹੜੀ ਇਹ ਨਵੀਂ ਗੱਲ ਸਾਹਮਣੇ ਆਈ ਆ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕੁਝ ਇੰਟਰਵਿਊਜ਼ ਦਿੱਤੀਆਂ ਸਨ, ਉਹਦੇ ਵਿੱਚ ਵੀ ਉਹਨਾਂ ਨੇ ਪੰਜਾਬ ਦੇ ਉਹਨਾਂ ਮਾੜੇ ਦਿਨਾਂ ਦਾ ਜ਼ਿਕਰ ਕੀਤਾ ਸੀ ਜੋ ਪੰਜਾਬ ਨੇ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਔਰ ਵਰਿਆਂ ਤੱਕ ਉਹ ਜਿਹੜਾ ਨਾ ਭੁੱਲਿਆ। ਅੱਜ ਵੀ ਉਹ ਉਹਨਾਂ ਲੋਕਾਂ ਨੂੰ ਪਤਾ ਜਿਨ੍ਹਾਂ ਨੇ ਉਹ ਜ਼ਖਮ ਝੱਲੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪੰਜਾਬ ਉਹ ਕਰਜ਼ੇ ਦੇ ਰੂਪ ਦੇ ਵਿੱਚ ਵੀ ਭੁਗਤ ਰਿਹਾ। ਕਿੰਨੇ ਪਰਿਵਾਰਾਂ ਨੂੰ ਪੰਜਾਬ ਛੱਡ ਕੇ ਉਸ ਵੇਲੇ ਜਾਣਾ ਪੈ ਗਿਆ, ਵਿਦੇਸ਼ਾਂ ਦੇ ਵਿੱਚ ਲੋਕ ਚਲੇ ਗਏ। ਇਸ ਤਰ੍ਹਾਂ ਦੇ ਵੀ ਲੋਕ ਵਿਦੇਸ਼ਾਂ 'ਚ ਬੈਠੇ ਨੇ ਜਿਹੜੇ ਉਦੋਂ ਦੇ ਗਏ, ਮੁੜ ਕੇ ਆਏ ਨਹੀਂ ਕਿਸੇ ਨਾ ਕਿਸੇ ਵਜ੍ਹਾ ਕਰਕੇ। ਉਹ ਇੱਕ ਵੱਖਰਾ ਤੇ ਲੰਬਾ ਵਿਸ਼ਾ, ਪਰ ਜਿਵੇਂ ਸਿਆਣੇ ਕਹਿੰਦੇ ਨੇ, ਸੱਚ ਜਿਹੜਾ ਉਹ ਲੁਕਦਾ ਨਹੀਂ, ਕਿਤੇ ਨਾ ਕਿਤੇ ਰੂਪ ਦੇ ਵਿੱਚ ਉਹ ਪੱਥਰ ਪਾੜ ਕੇ ਵੀ ਸਾਹਮਣੇ ਆ ਜਾਂਦਾ।
ਬੀਬੀ ਰਜਿੰਦਰ ਕੌਰ ਭੱਠਲ ਹੋਰਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਸਵਾਲ ਉਠਾਇਆ ਸੀ ਜਿਹੜਾ ਦਬ ਗਿਆ, ਕਿ ਉਹਨਾਂ ਨੇ ਪੰਜਾਬ ਦੇ ਕੁਝ ਨੌਜਵਾਨ ਉਦੋਂ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਪੇਸ਼ ਕੀਤੇ ਸਨ, ਉਹਨਾਂ ਦਾ ਕੀ ਬਣਿਆ? ਕੈਪਟਨ ਅਮਰਿੰਦਰ ਸਿੰਘ ਹੋਰੀ ਆਪ ਹੀ ਜਵਾਬ ਦਿੰਦੇ ਸੀ ਕਿ ਮੈਨੂੰ ਇਹ ਦੱਸਿਆ ਗਿਆ ਕਿ ਉਹ ਮਾਰ ਦਿੱਤੇ ਗਏ ਸੀ। ਕੈਪਟਨ ਅਮਰਿੰਦਰ ਸਿੰਘ ਹੋਰੀ ਦੋ ਵਾਰੀ ਪੰਜਾਬ ਦੇ ਉਸ ਤੋਂ ਬਾਅਦ ਮੁੱਖ ਮੰਤਰੀ ਬਣੇ, ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ ਤੇ ਫਿਰ ਸਤਾਰਾਂ ਦੇ ਵਿੱਚ ਉਹ ਲਗਭਗ ਇੱਕੀ ਤੱਕ ਜਿਹੜਾ ਸੀ ਉਹ ਮੁੱਖ ਮੰਤਰੀ ਰਹੇ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਨਾ ਉਹਨਾਂ ਨੌਜਵਾਨਾਂ ਦਾ ਜ਼ਿਕਰ ਕੀਤਾ, ਨਾ ਉਹਨਾਂ ਦੇ ਪਰਿਵਾਰਾਂ ਦਾ ਜ਼ਿਕਰ ਕੀਤਾ, ਨਾ ਉਹ ਪਰਿਵਾਰ ਹੀ ਸਾਹਮਣੇ ਆਏ, ਸ਼ਾਇਦ ਕਿਸੇ ਡਰ ਦੀ ਵਜ੍ਹਾ ਕਰਕੇ। ਹੁਣ ਰਜਿੰਦਰ ਕੌਰ ਭੱਠਲ ਹੋਰੀ ਆਪਣੀ ਇਸ ਇੰਟਰਵਿਊ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਜਦੋਂ ਉਹ ਮੁੱਖ ਮੰਤਰੀ ਸਨ, ਜਦੋਂ ਉਹ ਬਣੇ ਨੇ ਪੰਜਾਬ ਦੇ ਕੁਝ ਮਹੀਨਿਆਂ ਦੇ ਵਾਸਤੇ, ਉਹ ਕਹਿੰਦੇ ਕਿ ਮੇਰੇ ਕੋਲੇ ਕੁਝ ਸੀਨੀਅਰ ਆਗੂ ਤੇ ਸਲਾਹਕਾਰ, ਜਿਹਦੇ ਸ਼ਾਇਦ ਉਹ ਅਫਸਰ ਵੀ ਕੁਝ ਕਹਿੰਦੇ ਨੇ, ਉਹਨਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜੇ ਪੰਜਾਬ ਦੇ ਵਿੱਚ ਕੁਝ ਧਮਾਕੇ ਕਰਵਾ ਦਿੱਤੇ ਜਾਣ, ਕੋਈ ਬੱਸ 'ਚ ਹੋ ਸਕਦਾ ਹੈ, ਪਬਲਿਕ ਪਲੇਸ ਤੇ ਹੋ ਸਕਦਾ ਹੈ, ਤੇ ਕਾਂਗਰਸ ਦੀ ਸਰਕਾਰ ਰਿਪੀਟ ਹੋ ਸਕਦੀ ਹੈ। ਰਜਿੰਦਰ ਕੌਰ ਭੱਠਲ ਹੋਰੀ ਕਹਿੰਦੇ ਕਿ ਮੈਂ ਇਹ ਗੱਲ ਮੰਨੀ ਨਹੀਂ, ਤੇ ਸ਼ਾਇਦ ਤਾਂ ਕਰਕੇ ਉਹ ਕਹਿੰਦੇ ਨੇ ਕਿ ਸਾਡੀ ਸਰਕਾਰ ਜਿਹੜੀ ਉਹ ਰਿਪੀਟ ਨਹੀਂ ਹੋ ਸਕੀ। ਇੰਨੇ ਸਾਲਾਂ ਤੋਂ ਬਾਅਦ ਰਜਿੰਦਰ ਕੌਰ ਭੱਠਲ ਹੋਰਾਂ ਨੂੰ ਇਹ ਗੱਲ ਚੇਤੇ ਕਿਉਂ ਆਈ? ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਇੰਨੇ ਸਾਲਾਂ ਤੋਂ ਬਾਅਦ ਇਹ ਗੱਲਾਂ ਚੇਤੇ ਕਿਉਂ ਆਈਆਂ ਮੁੰਡਿਆਂ ਵਾਲੀਆਂ? ਸ਼ਾਇਦ ਇਹ ਨੇਤਾ ਇੱਕ ਤਾਂ ਉਮਰ ਦੇ ਉਸ ਪੜਾਅ ਦੇ ਵਿੱਚ ਜਾ ਰਹੇ ਨੇ ਜਿੱਥੇ ਕਿਤੇ ਨਾ ਕਿਤੇ ਤਾਂ ਇਹ ਚੀਜ਼ਾਂ ਪਰੇਸ਼ਾਨ ਕਰਦੀਆਂ ਨੇ, ਪਰ ਸਵਾਲ ਜਿਹੜੇ ਖੜੇ ਹੋ ਰਹੇ ਨੇ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਉਹ ਬਹੁਤ ਅਹਿਮ ਨੇ ਪੰਜਾਬ ਦੇ ਵਾਸਤੇ, ਪੰਜਾਬੀਆਂ ਦੇ ਵਾਸਤੇ, ਕਿ ਪੰਜਾਬ ਦੇ ਵਿੱਚ ਸਰਕਾਰਾਂ ਕਿਹੜੇ ਤਰੀਕੇ ਦੇ ਨਾਲ ਕਾਂਗਰਸ ਬਣਾਉਂਦੀ ਰਹੀ ਹੈ। ਕੀ ਰਜਿੰਦਰ ਕੌਰ ਭੱਠਲ ਹੋਰੀ ਇਹੀ ਕਹਿਣਾ ਚਾਹੁੰਦੇ ਨੇ? ਇਹਦਾ ਜਵਾਬ ਚੰਗਾ ਹੁੰਦਾ ਜੇ ਕਾਂਗਰਸ ਦੇ ਸੀਨੀਅਰ ਨੇਤਾ ਮੂਹਰੇ ਆ ਕੇ ਕਹਿੰਦੇ, ਘੱਟੋ ਘੱਟ ਕੰਡੈਮ ਹੀ ਕਰਦੇ ਰਜਿੰਦਰ ਕੌਰ ਭੱਠਲ ਹੋਰਾਂ ਦੇ ਇਸ ਬਿਆਨ ਨੂੰ, ਪਰ ਕਿਸੇ ਨੇ ਕੰਡੈਮ ਨਹੀਂ ਕੀਤਾ ਅਜੇ ਤੱਕ। ਨਾ ਤਾਂ ਇਹਦੇ ਵਿੱਚ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਹੋਰਾਂ ਦਾ ਕੋਈ ਬਿਆਨ ਆਇਆ, ਮੌਜੂਦਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਕੋਈ ਬਿਆਨ ਨਹੀਂ ਆਇਆ। ਜਵਾਬਦੇਹੀ ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਜਾਖੜ ਸਾਹਿਬ ਦੀ ਵੀ ਹੈ, ਉਹ ਉਹ ਵੀ ਕਾਂਗਰਸ ਦੇ ਪ੍ਰਧਾਨ ਇੱਥੇ ਰਹੇ ਨੇ। ਇਹ ਜਿੰਨੇ ਕਾਂਗਰਸ ਦੇ ਨੇਤਾ ਸੀ ਉਹਨਾਂ ਦੇ ਵੱਲੋਂ ਘੱਟੋ ਘੱਟ ਇਹ ਤਾਂ ਦੱਸਿਆ ਜਾਣਾ ਚਾਹੀਦਾ ਸੀ ਕਿ ਬੀਬੀ ਰਜਿੰਦਰ ਕੌਰ ਹੋਰੀ ਸੱਚ ਕਹਿ ਰਹੇ ਆ ਜਾਂ ਉਹ ਝੂਠ ਕਹਿ ਰਹੇ ਆ।
ਮੈਂ ਇਤਿਹਾਸ ਦਾ ਸਟੂਡੈਂਟ ਵੀ ਹਾਂ ਔਰ ਉਸ ਪੀੜ੍ਹੀ ਦੇ ਵਿੱਚੋਂ ਆਉਣਾ ਜਿਨ੍ਹਾਂ ਨੇ ਕਿ ਇਹ ਸਾਰਾ ਕੁਝ ਆਪਣੇ ਪਿੰਡਿਆਂ ਦੇ ਉੱਤੇ ਭੁਗਤਿਆ ਪੰਜਾਬ ਵਾਲਾ। ਉੱਨੀ ਸੌ ਛਿਆਨਵੇਂ ਦੇ ਜੇ ਤੁਸੀਂ ਬਿਆਨ ਚੁੱਕੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ, ਉਹਦੇ ਵਿੱਚ ਉਹ ਇੱਕ ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਕਰਦੇ ਸੀ। ਇਹ ਵੀ ਕਹਿੰਦੇ ਸੀ ਕਿ ਅਸੀਂ ਇਹ ਪਤਾ ਕਰਾਂਗੇ ਕਿ ਪੰਜਾਬ ਦੇ ਪਰਿਵਾਰਾਂ ਨੂੰ ਕਿਵੇਂ ਚੁੱਕ ਚੁੱਕ ਕੇ ਮਾਰਿਆ ਗਿਆ ਤੇ ਬਣਦੀਆਂ ਸਜ਼ਾਵਾਂ ਦੇਵਾਂਗੇ। ਸਜ਼ਾਵਾਂ ਫਿਰ ਉਹਨਾਂ ਨੇ ਕਿਹੜੀਆਂ ਦਿੱਤੀਆਂ? ਜਿਹੜੀ ਇੱਕ ਆਲਮ ਸੈਨਾ ਮਸ਼ਹੂਰ ਸੀ, ਮੁਹੰਮਦ ਇਜ਼ਹਾਰ ਆਲਮ ਹੋਰਾਂ ਦੇ ਨਾਂ ਦੇ ਉੱਤੇ ਬੋਲਦੀ ਸੀ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਉੱਚ ਅਹੁਦੇ ਦਿੱਤੇ, ਉਹਨਾਂ ਨੂੰ ਤਰੱਕੀਆਂ ਮਿਲੀਆਂ। ਇੱਕ ਹੋਰ ਜਿਹੜੇ ਵਿਵਾਦਤ ਆਫੀਸਰ ਸੁਮੇਧ ਸੈਣੀ ਸਨ, ਉਹਨਾਂ ਨੂੰ ਡੀਜੀਪੀ ਦੇ ਅਹੁਦੇ ਤੱਕ ਬਾਦਲ ਸਾਹਿਬ ਹੀ ਲੈ ਕੇ ਗਏ। ਜੋ ਸਤਾਨਵੇਂ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ, ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ, ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਮੁਕਾਬਲਿਆਂ ਜਾਂ ਖੱਪ ਗਏ ਮੁੰਡਿਆਂ ਦਾ ਕੋਈ ਕਿਸੇ ਜਗ੍ਹਾ ਦੇ ਉੱਤੇ ਜ਼ਿਕਰ ਨਹੀਂ ਕੀਤਾ। ਸੱਤ ਦੇ ਵਿੱਚ ਫੇਰ ਬਣ ਗਈ, ਸੱਤ ਤੋਂ ਲੈ ਕੇ ਸਤਾਰਾਂ ਤੱਕ ਉਹਨਾਂ ਨੇ ਕਿਤੇ ਕੋਈ ਜ਼ਿਕਰ ਨਹੀਂ ਕੀਤਾ। ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਖੋਹਿਆ ਗਿਆ, ਪੰਜਾਬ ਦੇ ਉੱਤੇ ਰਾਜ ਕਰਨ ਦੇ ਵਾਸਤੇ ਇਹਨਾਂ ਰਵਾਇਤੀ ਪਾਰਟੀਆਂ ਨੇ ਕੀ ਕੀ ਹੱਥ ਕੰਡੇ ਅਪਣਾਏ, ਇਹ ਇੱਕ ਇਤਿਹਾਸ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਮੌਜੂਦਾ ਪੀੜ੍ਹੀ ਨੂੰ ਯਾਦ ਰੱਖਣਾ ਚਾਹੀਦਾ। ਇਸ ਪੱਖੋਂ ਯਾਦ ਰੱਖਣਾ ਚਾਹੀਦਾ ਕਿ ਕਦੀ ਵੀ ਇਹਨਾਂ ਰਵਾਇਤੀ ਪਾਰਟੀਆਂ ਨੇ ਪੰਜਾਬ ਦੇ ਭਲੇ ਦੇ ਵਾਸਤੇ ਨਹੀਂ ਕੁਝ ਕੀਤਾ। ਚਾਹੇ ਐਸ ਵਾਈ ਐਲ ਦਾ ਜ਼ਿਕਰ ਹੁਣ ਦੁਬਾਰਾ ਫੇਰ ਛਿੜਿਆ, ਦੋਨਾਂ ਸੂਬਿਆਂ ਦੇ ਵਿਚਾਲੇ ਗੱਲ ਚੱਲੀ ਹੈ, ਇਹ ਤਾਂ ਕਹਿ ਰਹੇ ਨੇ ਕਿ ਪਤਾ ਨਹੀਂ ਸੈਂਟਰ ਦੇ ਨਾਲ ਰਲ ਗਏ, ਉਹ ਹੋ ਗਿਆ, ਐਦਾਂ ਹੋ ਗਿਆ। ਇਹ ਟੇਬਲ ਤੇ ਇਸ ਕਰਕੇ ਨਹੀਂ ਸਨ ਆਉਂਦੇ ਇਹਨਾਂ ਮਾਮਲਿਆਂ ਦੇ ਉੱਤੇ, ਅਸਲੀਅਤ ਇਹਨਾਂ ਦੀ ਸਾਹਮਣੇ ਆਊਗੀ। ਐਸ ਵਾਈ ਐਲ ਪੁੱਟਣ ਦੀ ਇਜਾਜ਼ਤ ਕਿਹਨੇ ਦਿੱਤੀ? ਜਦੋਂ ਉਹਦਾ ਟੱਪ ਲੱਗਿਆ ਉਦੋਂ ਸੋਨੇ ਦੀ ਕਹੀ ਤੇ ਚਾਂਦੀ ਦਾ ਬੱਠਲ ਕੌਣ ਦੇ ਕੇ ਆਇਆ? ਕਿਸ ਤਰੀਕੇ ਦੇ ਨਾਲ ਪੰਜਾਬ ਦੇ ਹੱਕ ਜਿਹੜੇ ਸੀ ਉਹਨਾਂ ਤੋਂ ਅੱਖਾਂ ਮੀਟੀ ਰੱਖੀਆਂ। ਚੰਡੀਗੜ੍ਹ ਦਾ ਜ਼ਿਕਰ ਅੱਜ ਹੁੰਦਾ, ਚੰਡੀਗੜ੍ਹ ਦੇ ਵਿੱਚੋਂ ਦਫ਼ਤਰ ਸਾਰੇ ਦੇ ਸਾਰੇ ਕੱਢ ਕੇ ਕਿਵੇਂ ਅਕਾਲੀ ਦਲ ਦੇ ਵੇਲੇ ਮੋਹਾਲੀ ਦੇ ਵਿੱਚ ਆਏ, ਉਹਦੇ ਤੋਂ ਜਿਹੜਾ ਪੰਜਾਬ ਦੇ ਉੱਤੇ ਹੱਕ ਸੀਗਾ ਪੰਜਾਬ ਦਾ, ਉਹਨੂੰ ਇੱਕ ਕਿਸਮ ਦੇ ਨਾਲ ਇਹਨਾਂ ਨੇ ਛੱਡਿਆ। ਮਾਨ ਸਾਹਿਬ ਨੇ ਹਰ ਜਗ੍ਹਾ ਦੇ ਉੱਤੇ ਸਟੈਂਡ ਲਿਆ, ਚਾਹੇ ਉਹ ਐਸ ਵਾਈ ਐਲ ਵਾਲਾ ਮੁੱਦਾ ਹੋਵੇ, ਚੰਡੀਗੜ੍ਹ ਵਾਲਾ ਮੁੱਦਾ ਹੋਵੇ, ਪੀਯੂ ਵਾਲਾ ਮੁੱਦਾ ਹੋਵੇ, ਬੀਬੀਐਮਬੀ ਵਾਲਾ ਮੁੱਦਾ ਹੋਵੇ। ਮੈਂ ਫੇਰ ਉਸੇ ਗੱਲ ਦੇ ਉੱਤੇ ਆਵਾਂ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਚਾਹੇ ਉਹ ਪੰਜਾਬ ਦੀ ਹੈ, ਚਾਹੇ ਇਹਨਾਂ ਦੀ ਹਾਈ ਕਮਾਂਡ ਹੈ, ਉਹ ਇਸ ਗੱਲ ਦਾ ਜਵਾਬ ਦੇਵੇ ਕਿ ਰਜਿੰਦਰ ਕੌਰ ਭੱਠਲ ਹੋਰਾਂ ਦੇ ਇਸ ਬਿਆਨ ਦਾ ਮਤਲਬ ਕੀ ਹੈ, ਕਿ ਉਹ ਕੌਣ ਲੋਕ ਸਨ, ਉਹ ਕੌਣ ਆਫੀਸਰ ਸਨ, ਉਹ ਕੌਣ ਸਲਾਹਕਾਰ ਸਨ, ਉਹ ਕਿਹੜੇ ਇਹਨਾਂ ਦੇ ਸੀਨੀਅਰ ਨੇਤਾ ਸਨ ਜਿਨ੍ਹਾਂ ਨੇ ਰਜਿੰਦਰ ਕੌਰ ਭੱਠਲ ਹੋਰਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਕੁਝ ਬੰਬ ਧਮਾਕੇ ਕਰਵਾ ਲਏ ਜਾਣ ਤੇ ਸਰਕਾਰ ਰਿਪੀਟ ਹੋ ਸਕਦੀ ਹੈ। ਵੀਹ ਸੌ ਸਤਾਰਾਂ ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਸਰਵੇ ਕਹਿ ਰਹੇ ਸੀ ਬਣ ਰਹੀ ਹੈ, ਉਸ ਵੇਲੇ ਵੀ ਇੱਕ ਬੰਬ ਧਮਾਕਾ ਹੋਇਆ ਸੀ ਔਰ ਉਸ ਬੰਬ ਧਮਾਕੇ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ ਨੇ ਜਿਨ੍ਹਾਂ ਦਾ ਚਲਾਨ ਪੇਸ਼ ਕੀਤਾ ਹੋਇਆ। ਮੌੜ ਦੇ ਵਿੱਚ ਜਿਹੜਾ ਬੰਬ ਧਮਾਕਾ ਹੋਇਆ ਸੀ, ਉਹਦੇ ਵਿੱਚ ਕੁਝ ਮਾਸੂਮ ਬੱਚਿਆਂ ਦੀ ਜਾਨ ਵੀ ਗਈ ਸੀ। ਜੇ ਰਜਿੰਦਰ ਕੌਰ ਭੱਠਲ ਜੀ ਦੇ ਬਿਆਨ ਦੇ ਉੱਤੇ ਉਹਨੂੰ ਸੱਚਾਈ ਮੰਨੀਏ ਤਾਂ ਕੀ ਇਹ ਕਿਹਾ ਜਾ ਸਕਦਾ ਕਿ ਉਸ ਬੰਬ ਧਮਾਕੇ ਦੇ ਪਿੱਛੇ ਵੀ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਸੀ ਕਿ ਇਦਾਂ ਦਾ ਰਾਜ ਮਿਲ ਸਕਦਾ? ਇਸ ਕਰਕੇ ਇਹ ਬੇਹੱਦ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਕਾਂਗਰਸ ਤੇ ਕਾਂਗਰਸ ਦੀ ਹਾਈ ਕਮਾਂਡ ਨੂੰ ਆਪਣਾ ਮੂੰਹ ਖੋਲ੍ਹਣਾ ਚਾਹੀਦਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਵਾਲ ਜਿਹੜੇ ਉਹ ਕਰਨੇ ਚਾਹੀਦੇ ਨੇ ਕਿ ਪੰਜਾਬ ਦੇ ਵਿੱਚ ਹੁੰਦਾ ਕੀ ਰਿਹਾ। ਇਹ ਠੀਕ ਹੈ ਕਿ ਅੱਜ ਸ਼ਾਇਦ ਕਿਤਾਬਾਂ ਪੜ੍ਹਨ ਦਾ ਰੁਝਾਨ ਘਟ ਗਿਆ, ਪਰ ਅੱਜ ਵੀ ਮੇਰੇ ਵਾਲੀ ਪੀੜ੍ਹੀ ਅਜੇ ਬੈਠੀ ਹੈ ਜਿਨ੍ਹਾਂ ਨੇ ਕਿ ਬਹੁਤ ਕਿਤਾਬਾਂ ਇਸ ਮਾਮਲੇ ਦੇ ਉੱਤੇ ਪੜ੍ਹੀਆਂ ਨੇ ਕਿ ਪੰਜਾਬ ਦੇ ਵਿੱਚ ਹੋਇਆ ਕੀ ਤੇ ਕਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਾਸਤੇ ਜ਼ਿੰਮੇਵਾਰ ਸਨ। ਕਈ ਵਾਰੀ ਕੁਝ ਲੋਕ ਸੋਚਦੇ ਸਨ ਕਿ ਉਹ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਸ਼ਾਇਦ ਕੋਈ ਲੇਖਕ ਆਪਣੇ ਕੋਲੋਂ ਲਿਖ ਗਿਆ। ਹੁਣ ਤਾਂ ਘੱਟੋ ਘੱਟ ਇਹ ਕੁਝ ਨੇਤਾਵਾਂ ਦੇ ਜਿਹੜੇ ਬਿਆਨ ਆਏ ਨੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਸੰਦਰਭ ਦੇ ਵਿੱਚ ਵੇਖਣਾ ਚਾਹੁੰਦਾ। ਤਾਂ ਕੈਪਟਨ ਅਮਰਿੰਦਰ ਸਿੰਘ ਜੀ ਦਾ ਉਹ ਬਿਆਨ ਕਿ ਉਹਨਾਂ ਨੇ ਮੁੰਡੇ ਪੇਸ਼ ਕੀਤੇ ਤੇ ਉਹ ਮੁੰਡੇ ਕਿੱਥੇ ਗਏ, ਉਹਨਾਂ ਦੀ ਜੇ ਗੱਲ ਮੰਨੀਏ ਤਾਂ ਉਹ ਇਹ ਕਹਿੰਦੇ ਆ ਕਿ ਉਹ ਮਾਰ ਦਿੱਤੇ ਗਏ। ਜਾਂ ਫਿਰ ਰਜਿੰਦਰ ਕੌਰ ਭੱਠਲ ਜੀ ਦਾ ਇਹ ਲੇਟੈਸਟ ਬਿਆਨ ਕਿ ਉਹਨਾਂ ਨੂੰ ਬੰਬ ਧਮਾਕੇ ਕਰਨ ਦੀ ਸਲਾਹ ਦਿੱਤੀ ਸੀ ਨੇੜੇ ਵਾਲਿਆਂ ਨੇ ਕਿਸੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਅਸਲ ਸਮੱਸਿਆ ਸ਼ੁਰੂ ਹੋਈ ਹੈ ਉਹ ਕਾਂਗਰਸ ਦੇ ਹੀ ਦੋ ਨੇਤਾਵਾਂ ਦੇ ਵਿਚਾਲੇ ਆਪਸੀ ਜਿਹੜੀ ਜੰਗ ਸੀ ਉੱਥੋਂ ਸਟਾਰਟ ਹੋਈ ਸੀ। ਪੰਜਾਬ ਦੇ ਲੋਕ ਇੱਕ ਵਾਰੀ ਫੇਰ ਇਹ ਗੱਲ ਸਮਝ ਲੈਣ ਕਿ ਜੇ ਇਹ ਰਵਾਇਤੀ ਪਾਰਟੀਆਂ ਮੁੜ ਕੇ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਆਈਆਂ ਤੇ ਉਹੀ ਕੁਝ ਕਰਨਗੀਆਂ ਜੋ ਬੀਤੇ ਸਮੇਂ ਦੇ ਵਿੱਚ ਕਰਦੀਆਂ ਰਹੀਆਂ ਨੇ। ਅੱਜ ਜੇ ਪੰਜਾਬ ਦੇ ਵਾਸਤੇ, ਪੰਜਾਬ ਦੇ ਹੱਕਾਂ ਦੇ ਵਾਸਤੇ ਹਰ ਪਹਿਲੂ ਦੇ ਉੱਤੇ, ਹਰ ਪੱਧਰ ਦੇ ਉੱਤੇ ਕੋਈ ਲੜਾਈ ਲੜ ਰਿਹਾ ਤਾਂ ਮਾਨ ਸਾਹਿਬ ਨੇ। ਜਿੰਨਾ ਸਟਰੋਂਗਲੀ ਸਟੈਂਡ ਮਾਨ ਸਾਹਿਬ ਨੇ ਐਸ ਵਾਈ ਐਲ ਵਾਲੇ ਮਾਮਲੇ ਦੇ ਉੱਤੇ, ਚੰਡੀਗੜ੍ਹ ਵਾਲੇ ਮਾਮਲੇ ਦੇ ਉੱਤੇ, ਪੀਯੂ ਵਾਲੇ ਮਾਮਲੇ ਦੇ ਉੱਤੇ ਲਿਆ, ਕੇਂਦਰ ਦੀ ਸਰਕਾਰ ਨੂੰ ਬਾਰ-ਬਾਰ ਆਪਣੇ ਪੈਰ ਪਛਾਂ ਖਿੱਚਣੇ ਪਏ ਨੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ ਕਿ ਪੰਜਾਬ ਦੇ ਵਾਸਤੇ, ਪੰਜਾਬ ਦੀਆਂ ਮੰਗਾਂ ਦੇ ਵਾਸਤੇ, ਪੰਜਾਬ ਦੇ ਹੱਕਾਂ ਦੇ ਵਾਸਤੇ ਅਸੀਂ ਸਾਰੇ ਡਟ ਕੇ ਖੜੇ ਹਾਂ ਔਰ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਔਰ ਅਜਿਹੇ ਲੋਕ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਦੇ ਉੱਤੇ ਰਾਜ ਕਰਦੇ ਰਹੇ ਨੇ, ਉਹ ਕਿਸ ਤਰੀਕੇ ਦੇ ਨਾਲ ਰਾਜ ਕਰਦੇ ਰਹੇ ਨੇ, ਹੁਣ ਉਹ ਰਾਜ ਜਿਹੜੇ ਰਾਜ ਰਹੇ ਨਹੀਂ, ਉਹ ਆਪੇ ਹੀ ਹੌਲੀ-ਹੌਲੀ ਕਰਕੇ ਉੱਧੜਨੇ ਜਿਹੜੇ ਉਹ ਸ਼ੁਰੂ ਹੋ ਗਏ ਨੇ। ਛੋਟੇ ਹੁੰਦੇ ਇੱਕ ਕਹਾਣੀ ਪੜ੍ਹਦੇ ਹੁੰਦੇ ਸੀਗੇ ਕਿ ਜਿਹੜਾ ਨੀਲਾ ਗਿੱਦੜ ਆ, ਉਹ ਕਿੰਨੀ ਕੁ ਦੇਰ ਤੱਕ ਨੀਲਾ ਰਹਿ ਸਕਦਾ? ਜਦੋਂ ਉਹ ਰੰਗ ਲੱਥ ਗਿਆ, ਫਿਰ ਅਸਲੀਅਤ ਉਹਦੀ ਜਿਹੜੀ ਉਹ ਸਾਹਮਣੇ ਆ ਹੀ ਜਾਣੀ ਹੈ। ਇਹ ਅਸਲੀਅਤ ਲੋਕਾਂ ਦੇ ਸਾਹਮਣੇ ਆ ਰਹੀ ਹੈ ਕਿ ਲੋਕਾਂ ਦੇ ਪੁੱਤਾਂ ਦੇ ਨਾਲ ਉਦੋਂ ਕੀ ਬਣਿਆ ਤੇ ਇਹ ਸਰਕਾਰਾਂ ਕਿਵੇਂ ਬਣਾਈਆਂ ਗਈਆਂ ਤੇ ਕਿਵੇਂ ਅੱਗੇ ਵਧਾਈਆਂ ਗਈਆਂ।
ਬੜਾ ਸੰਗੀਨ ਮਾਮਲਾ ਪੰਨੂ ਸਾਹਿਬ, ਜਿਹੜਾ ਤੁਸੀਂ ਜ਼ਿਕਰ।
ਤਾਂ ਤੁਸੀਂ ਸੁਣਿਆ ਕੀ ਖੁਲਾਸਾ ਕੀਤਾ ਸੀ। ਦਰਅਸਲ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਡੀ ਜਦੋਂ ਸਰਕਾਰ ਸੀ ਤਾਂ ਉਦੋਂ ਅਖੀਰ ਦੇ ਵਿੱਚ ਮੈਨੂੰ ਕੁਝ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ, ਕੁਝ ਸਲਾਹਕਾਰਾਂ ਦੇ ਵੱਲੋਂ ਸਲਾਹ ਦਿੱਤੀ ਗਈ ਕਿ ਪੰਜਾਬ ਦੇ ਵਿੱਚ ਧਮਾਕੇ ਕਰਵਾ ਦਿਓ, ਜਿਸ ਤੋਂ ਬਾਅਦ ਸਰਕਾਰ ਜਿਹੜੀ ਰਿਪੀਟ ਹੋ ਜਾਵੇਗੀ। ਤਾਂ ਕੀ ਸਰਕਾਰਾਂ ਅਜਿਹੀਆਂ ਕੋਝੀਆਂ ਹਰਕਤਾਂ ਕਰਦੀਆਂ ਨੇ? ਕੀ ਸਿਆਸਤ ਦੇ ਵਿੱਚ ਦੁਬਾਰਾ ਤੋਂ ਆਪਣੀ ਕੁਰਸੀ ਲੈਣ ਦੇ ਲਈ ਅਜਿਹੀਆਂ ਹਰਕਤਾਂ ਸਰਕਾਰਾਂ ਕਰ ਸਕਦੀਆਂ ਨੇ? ਵੱਡਾ ਸਵਾਲ ਜ਼ਰੂਰ ਆ ਕਿ ਇੱਕ ਸਿਰਫ ਕੁਰਸੀ ਦੀ ਲਾਲਸਾ ਕਿੰਨੇ ਲੋਕਾਂ ਦੀ ਜਾਨ ਲੈ ਸਕਦੀ ਆ। ਤਾਂ ਹੁਣ ਇਸ ਦੇ ਉੱਤੇ ਕਾਂਗਰਸ ਦੇ ਪ੍ਰਧਾਨ ਜਾਂ ਕਾਂਗਰਸ ਦੇ ਐਮਪੀ ਜਾਂ ਕਾਂਗਰਸ ਦੇ ਬੁਲਾਰੇ ਚੁੱਪ ਕਿਉਂ ਨੇ, ਚੁੱਪੀ ਕਿਉਂ ਧਾਰੀ ਹੋਈ ਹੈ? ਇਹ ਸਵਾਲ ਜ਼ਰੂਰ ਖੜਾ ਹੁੰਦਾ। ਤਾਂ ਆਖਰਕਾਰ ਕਦੋਂ ਤੱਕ ਚੁੱਪੀ ਟੁੱਟਦੀ ਹੈ, ਦੇਖਣ ਵਾਲੀ ਗੱਲ ਹੈ।